ਜੀ ਮੇਰੇ ਨਾਲ ਚੱਲੇ ਜੌਬ ਤੇ ਜੀ ਮੈਂ ਇਸੇ ਸ਼ੀਸ਼ੀ ਟੁੱਟੀ ਪਈ ਗਈ ਉਹਦੇ ਦੇ ਘੱਟੇ ਹੀ ਗੱਡੀ ਬਾਹਰ ਖੜੀ ਕੀਤੀ ਜੀ ਓਕੇ ਗੱਡੀ ਢੱਡੀ ਬਾਹਰ ਹੀ ਬਾਹਰ ਹੀ ਸੀ ਤੇ ਤਮਾਕੀ ਦੀ ਕੋਈ ਵਾਰਤ ਨਹੀਂ ਕੋਈ ਤੁਹਾਨੂੰ ਤੇਰੇ ਅੱਖਾਂ ਵਿੱਚ ਪਤਾ ਲੱਗ ਪਰ ਇਹ ਜਾਣਕਾਰੀ ਇਹ ਆਈ ਹੈ ਕਿ 112 ਤੇ ਤੁਸੀਂ ਕਿਹਾ ਕਿ ਸਾਡੇ ਘਰ ਤਮਾਕਾ ਹੋਇਆ ਹੈ ਤੇ ਫੋਨ ਹੀ ਨਹੀਂ ਕੀਤਾ ਸਰ ਕੋਈ ਫੋਨ ਨਹੀਂ ਕੀਤਾ ਤੇ ਪਰ ਪੁਲਿਸ ਤੇ ਕਹਿ ਰਹੀ ਹੈ ਤੇ 112 ਤੇ ਤੁਸੀਂ ਕਾਲ ਕੀਤੀ ਹਾਂ ਆਪਾਂ ਨਹੀਂ ਕੀਤਾ ਤੇ ਪੁਲਿਸ ਕਿਹਾ ਤੇ ਘਰ ਬੋਲੀ ਅੱਛਾ ਤੁਸੀਂ 112 ਤੇ ਕਾਲਿੰਗ ਕੀਤੀ ਤੁਸੀਂ ਨਹੀਂ ਤੇ ਕੋਈ ਨਾਮ ਕੀ ਹੈ ਸਰ ਤੇ ਪੁਲਿਸ ਕਿੱਦਾਂ ਪਾਉਂਦੀ ਕਰਦੇ ਸਰ ਤੁਸੀਂ ਦਾ ਟ੍ਰਾਂਸਪੋਰਟ ਦਾ ਕੰਮ ਸਰ ਕਿੰਨੇ ਕਵਜ ਦਾ ਟਾਈਮ ਸੀ ਜਦੋਂ ਸਾਨੂੰ ਸਵੇਰੇ 8 ਵਜੇ ਪਤਾ ਲੰਗਾ ਰਾਤ ਪਤਾ ਲੱਗਾ ਧਵਾਕੀ ਦੀ ਆਵਾਜ਼ ਦੀ ਵਾਹ ਵਾਹ ਯਾ ਫਿਰ ਆਵਾਜ਼ ਕਿੱਥੋਂ ਆਈ ਦੀ ਆਵਾਜ਼ ਪਰ ਲੋਕ ਕਹਿ ਰਹੇ ਆਵਾਜ਼ ਆਈ ਬਾਹਰ ਲਗ ਕੈਂਡੀਟ ਕਹਿ ਰਹੇ ਅੱਗ ਲੱਗੀ ਕੈਂਡੀਟ ਕੈਂਡੀਟ ਨੂੰ ਬੁਖਰੋ ਕੈਂਡੀਟ ਨੂੰ ਬੁਖਰੋ 100 112 ਤੇ ਇੱਕ ਫੋਨ ਆਇਆ ਸੀ ਜੀ ਦੇ ਇਹਨਾਂ ਦੇ ਘਰ 'ਚ ਇਹਨਾਂ ਦੇ ਵਾਈਫ ਸਵੇਰੇ ਜਦੋਂ ਗਏ ਉਹਨਾਂ ਨੇ ਦੇਖਿਆ ਕਿ ਬੋਟਲ ਟੁੱਟੀ ਹੋਈ ਹੈ ਵਿਸਕੀ ਦੀ ਜਦੋਂ ਪਤਾ ਲੱਗਿਆ ਤਾਂ ਸਾਡੇ ਚੌਂਕੀਚਾਰ ਜਿੱਥੇ ਆਏ ਮੁੜ ਕੇ ਡੀਐਸਪੀ ਸਾਹਿਬ ਇੱਥੇ ਆਏ ਫੇਰ ਆ ਜਦੋਂ ਆ ਰਿਊਮਰ ਫੈਲਣੀ ਸ਼ੁਰੂ ਹੋ ਗਈ ਜੀ ਕੋਈ ਧਮਾਕਾ ਹੋਇਆ ਤਾਂ ਪਰਸਲੇ ਮੈਂ ਆਇਆ ਵੀ ਜਾ ਕੇ ਦੇਖਾਂ ਬੜਾ ਕਲੀਅਰ ਘੱਟ ਅਸੀਂ ਉੱਥੇ ਵੈਰੀਫਾਈ ਕੀਤਾ ਇੱਥੇ ਕੋਈ ਧਮਾਕਾ ਨਹੀਂ ਹੋਇਆ ਬੋਟਲ ਟੁੱਟੀ ਹੋਣਾ ਨੇ ਕੰਪਲੇਂਟ ਦਿੱਤੀ ਆ ਅਸੀਂ ਉਹਨੂੰ ਵੈਰੀਫਾਈ ਕਰ ਰਹੇ ਆ ਜਦੋਂ ਕਿ ਉਹਨਾਂ ਨੇ ਦੱਸਿਆ ਵੀ ਸਾਡੀ ਕਿਸੇ ਕਿਸੇ ਦੇ ਨਾਲ ਕੋਈ ਦੁਸ਼ਮਣੀ ਨਹੀਂ ਆਇਆ ਕੋਈ ਸਾਨੂੰ ਅਦਰਵਾਈਜ਼ ਕੋਈ ਕਾਲ ਕੋਈ ਐਕਸਟਰੈਕਸ਼ਨ ਕਾਲ ਇਦਾਂ ਦਾ ਕੋਈ ਮੈਟਰ ਨਹੀਂ ਹੈਗਾ ਤੁਸੀਂ ਮਤਲਬ ਜੀ ਆਪਣੀ ਤਸੱਲੀ ਕਰਨੀ ਚਾਹੁੰਦੇ ਆ ਜਿਆਦਾ ਤਾਂ ਤੁਸੀਂ ਕੰਪਲੇਂਟ ਵੀ ਨਾਲ ਗੱਲ ਕਰ ਸਕਦੇ ਹੋ ਮਤਲਬ ਮੈਂ ਇਹਨੂੰ ਪਰਸਨਲ ਤੌਰ ਤੇ ਵੈਰੀਫਾਈ ਕਰ ਲਿਆ ਕੋਈ ਧਮਾਕੇ ਦੀ ਆਵਾਜ਼ ਨਹੀਂ ਕੋਈ ਐਦਾਂ ਦਾ ਕੋਈ ਬਲਾਸਟ ਜਿਹੜੀ ਆ ਰਿਮਰ ਚੱਲ ਰਹੀ ਸੀ ਉਹੋ ਜੀ ਕੋਈ ਗੱਲ ਨਹੀਂ ਹੈ ਸਰਕਾਰ ਤੋਂ ਜਾਨੀ ਕਿ ਰਾਤ ਦੇ ਟਾਈਮ ਤੇ ਧਮਾਕਾ ਹੋਇਆ ਜੀ ਲੇਕਿਨ ਮੈਂ ਮੈਂ ਹੁਣ ਅੰਦਰੋਂ ਤੁਹਾਡੇ ਸਾਹਮਣੇ ਪਹਿਲਾਂ ਮੈਂ ਜਦੋਂ ਮੈਂ ਆਇਆ ਤੁਸੀਂ ਮੈਂ ਤੁਹਾਨੂੰ ਪਹਿਲਾਂ ਕਹਿੰਦਾ ਫੇਰੀ ਗੱਲ ਕਰੂੰਗਾ ਮੈਂ ਪਹਿਲਾਂ ਮੌਕਾ ਦੇਖ ਲਵਾਂ ਮੈਂ ਜਾ ਕੇ ਕੰਪਲੇਂਟੈਂਟ ਨਾਲ ਹੀ ਪਹਿਲਾਂ ਗੱਲ ਕੀਤੀ 112 ਤੇ ਜਦੋਂ ਮੈਂ ਕਾਲ ਕੀਤੀ ਕਿ ਉਹ ਕਿੰਨੇ ਇਹਨਾਂ ਨੇ ਇਹ ਗੱਲ ਕਹੀ ਹੈ ਕਿ ਟਮਾਟਾ ਹੋਇਆ ਹੈ ਕਰ ਦੇ ਵਿੱਚ ਨਹੀਂ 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 112 ਤੇ ਉਹਨਾਂ ਨੇ ਕੋਈ ਇਹੋ ਜੀ ਗੱਲ ਨਹੀਂ ਕੀਤੀ ਉਹਨਾਂ ਨੇ ਇਹ ਕਿਹਾ ਸਾਡੇ ਬੋਟਲ ਤੋੜ ਕੇ ਅੰਦਰ ਪਈ ਆ ਵੀ ਉਹ ਇਸ ਕਰਕੇ ਜਦੋਂ ਉਹ ਸਿੰਪਲ ਕੰਪਲੇਂਟ ਆ ਮੈਂ ਰਿਟਰਨ ਕੰਪਲੇਂਟ ਵੀ ਦੇਖ ਲਈਏ ਬੋਟਲ ਤੋੜ ਕੇ ਗਿਆ ਤੇ ਆ ਤੋੜੀ ਨਾ ਕੋਈ ਨਾਲੇ ਝਗੜਾ ਨਹੀਂ ਦੇਖੋ ਇਹ ਇਹ ਮੈਟਰ ਆਫ ਇਨਵੈਸਟੀਗੇਸ਼ਨ ਹੈ ਨਾ ਜੀ ਇੱਥੇ ਹਜੇ ਕਮੈਂਟ ਕਰਨਾ ਟੂ अर्ਲੀ ਹੈ ਵੀ ਅਸੀਂ ਕਹਿ ਦਿੱਤੀ ਉਹਨਾਂ ਨੇ ਜੇ ਉਹਨਾਂ ਨੇ ਆਪ ਧੂੜ ਕੇ ਛੁੱਟੀ ਹੋਵੇ ਤਾਂ ਫਿਰ ਤਾਂ 10 ਦਿਨ ਮੋਤਲ ਤਾਂ ਦੇਖੋ ਬਾਹਰੋਂ ਕਿਸੇ ਨੇ ਸੁੱਤੀ ਆ ਜਾਂ ਡਿੱਗੀ ਆ ਮਲੇ ਇਨਵੈਸਟੀਗੇਟ ਕਰਨਾ ਕਰੇ ਕਾਰ ਕੀ ਦਾ ਕੰਮ ਕੀ ਕਰਦੇ ਆ ਕਾਰੋਬਾਰਿਕ ਟ੍ਰਾਂਸਪੋਰਟ ਦਾ ਕੰਮ ਕਰਦੇ ਆ ਹੁਣ ਤਾਂ ਮਤਲਬ ਸੀ ਇਹਨਾਂ ਦਾ ਪੁਰਾਣਾ ਜਿਹੜਾ ਕੰਮ ਹੁਣ ਇਹਨਾਂ ਦੇ ਵਾਈਫਾਈ ਲੈਟ ਸੈਂਟਰ ਚ ਨੇ ਵਰਕਰ ਕਰਦੇ ਜਦੋਂ ਉਹੀ ਨਿਕਲੇ ਉਹਨਾਂ ਨੇ ਇਹ ਸਰ ਇਹ ਬੋਲ ਨਹੀਂ ਵੀ ਸਮਝ ਆਈ ਸੀ ਖਾਲੀ ਹੋਟਲ ਦੇ ਵਿੱਚ ਕੋਈ ਚੀਜ਼ ਸੀ ਜਿਹੜਾ ਇਹਨਾਂ ਨੇ ਨਹੀਂ ਨਹੀਂ ਕੋਈ ਤਮਾਕਾ ਮੈਂ ਫਿਰ ਬਾਰ-ਬਾਰ ਰਿਪੀਟ ਕਰ ਰਿਹਾ ਜੀ ਤਮਾਕਾ ਨਹੀਂ ਹੋਇਆ ਪਰ ਗਵਾਨ ਦਾ ਕਹਿੰਦਾ ਕਈਆਂ ਦਾ ਕਿ ਸਰ ਫਿਰ ਫਿਰ ਦੇਖੋ ਜੀ ਅਸੀਂ ਤਾਂ ਜਿਹੜੀ ਇਨਵੈਸਟੀਗੇਸ਼ਨ ਕੀਤੀ ਤੁਹਾਨੂੰ ਉਹਦੇ ਬਾਰੇ ਦੱਸ ਸਕਦੇ ਆ ਜਿਹੜਾ ਆਂਡ-ਗਾਂਡ ਵਾਲਾ ਦੱਸ ਰਿਹਾ ਉਹਨੂੰ ਸਾਡੇ ਕੋਲ ਲਿਆ ਉਹਦੀ ਪੁੱਛ ਲੈਂਦੇ ਸਰ ਕੋਈ ਸੀਸੀਟੀਵੀ ਸਾਹਮਣੇ ਆਈ ਬਹੁਤ ਛੁੱਟਣ ਦੀ ਚੀਜ਼ ਹੈ ਅਸੀਂ ਸੀਸੀਟੀਵੀ ਚ ਦੇਖ ਰਹੇ ਹਾਂ ਜੀ ਉਹ ਉਹ ਜਸਟ ਆ ਪਰਟ ਆਫ ਇਨਵੈਸਟੀਗੇਸ਼ਨ ਹੈ